ਇੱਕ ਅਗਸਤ ਤੋਂ ਨਵੇਂ ਕਾਨੂੰਨ ਜਿਹੜੇ ਲਾਗੂ ਹੋ ਰਹੇ ਨੇ, ਉਹਨਾਂ ਕਾਨੂੰਨਾਂ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਕੀ ਕੀ ਜਿਹੜਾ ਉਹ ਚੇਂਜ ਕੀਤਾ ਜਾ ਰਿਹਾ, ਉਹ ਉਹਦੇ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ, ਕਿਉਂਕਿ ਇੱਕ ਅਗਸਤ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ ਉਹ ਮੋਟਰਸਾਈਕਲ, ਸਕੂਟਰ, ਸਕੂਟੀ ਜਾਂ ਕਾਰ ਨਹੀਂ ਚਲਾ ਸਕਣਗੇ। ਅਗਰ ਕਾਰ ਚਲਾਉਂਦੇ ਆ, ਸਕੂਟੀ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋਏਗਾ ਔਰ ਉਹਨਾਂ ਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਬਾਈ ਦੀ ਵੇ ਕੋਈ ਬੱਚਾ ਕਿਸੇ ਗੁਆਂਢੀ ਦਾ, ਕਿਸੇ ਪੜੋਸੀ ਦਾ ਕੋਈ ਮੋਟਰਸਾਈਕਲ ਮੰਗ ਕੇ ਲਿਆਉਂਦਾ, ਤਾਂ ਉਸ ਨੂੰ ਵੀ ਕੋਈ ਨਾ ਕੋਈ ਜਿਹੜੀ ਢੁਕਵੀਂ ਸਜ਼ਾ ਜਿਹੜੀ ਹੈ ਉਹ ਜ਼ਰੂਰ ਮਿਲੇਗੀ। ਸੋ ਪੰਜਾਬ ਪੁਲਿਸ ਦੇ ਸਖਤ ਨਿਰਦੇਸ਼ ਹਨ। ਪੰਜਾਬ ਪੁਲਿਸ ਵੱਲੋਂ ਬਹੁਤ ਵੱਡੀਆਂ ਹਦਾਇਤਾਂ ਜਿਹੜੀਆਂ ਆ ਚੁੱਕੀਆਂ ਨੇ ਔਰ ਇਹਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਫੋਲੋ ਕਰਨੀਆਂ। ਛੋਟੇ ਛੋਟੇ ਬੱਚੇ ਅਕਸਰ ਹੀ ਦੇਖੇ ਜਾਂਦੇ ਹਨ ਮੋਟਰਸਾਈਕਲ, ਸਕੂਟਰ, ਸਕੂਟਰੀਆਂ ਚਲਾਉਂਦੇ। ਸੋ ਬਹੁਤ ਵੱਡਾ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ ਇੱਕ ਅਗਸਤ। ਸਭ ਤੋਂ ਵੱਡੀ ਗੱਲ ਇਹ ਹੈ ਵੀ ਛੋਟੇ ਬੱਚੇ ਜਿਹੜੇ ਘੱਟ ਉਮਰ ਦੇ ਹੈ, ਉਹ ਮੋਟਰਸਾਈਕਲ ਦੇ ਵਿੱਚ ਨਹੀਂ ਚਲਾ ਸਕਦਾ। ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਛੋਟੇ ਬੱਚੇ ਮੋਟਰਸਾਈਕਲ ਚਲਾਉਂਦੇ ਨਜ਼ਰ ਆਉਂਦੇ ਆ। ਛੋਟੇ ਬੱਚੇ ਮੋਟਰਸਾਈਕਲ ਨਹੀਂ ਚਲਾ ਸਕਣਗੇ ਔਰ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਅਗਰ ਬੱਚਾ ਮੋਟਰਸਾਈਕਲ ਚਲਾਉਂਦਾ ਤਾਂ ਉਹਦੇ ਉੱਤੇ ਤਿੰਨ ਸਾਲ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ। ਅਗਰ ਉਹਦੇ ਮਦਰ ਫਾਦਰ ਉਹਨੂੰ ਮੋਟਰਸਾਈਕਲ ਵਗੈਰਾ, ਕਾਰ ਵਗੈਰਾ ਨਹੀਂ ਦਿੰਦੇ, ਕਿਸੇ ਦਾ ਮੰਗਦਾ, ਤਾਂ ਉਸ ਪੜੋਸੀ ਨੂੰ ਵੀ ਤਿੰਨ ਸਾਲ ਦੀ ਜਿਹੜੀ ਸਜ਼ਾ ਉਹ ਹੋ ਸਕਦੀ ਹੈ। ਤੁਸੀਂ ਰੋਡ ਦੇ ਉੱਪਰ ਅਕਸਰ ਹੀ ਦੇਖਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਮੋਟਰਸਾਈਕਲ, ਸਕੂਟੀਆਂ ਔਰ ਕਾਰਾਂ ਲੈ ਕੇ ਵਿਚਰਦੇ ਔਰ ਐਕਸੀਡੈਂਟ ਦਾ ਜਿਹੜਾ ਹਰ ਵੇਲੇ ਖਤਰਾ ਬਣੇ ਰਹਿੰਦੇ ਆ। ਔਰ ਅੱਜ ਇਸੇ ਵਿਸ਼ੇ ਦੇ ਉੱਪਰ ਜਿਹੜੀ ਨਿਊਜ਼ ਕਰ ਰਹੇ ਆ ਕਿ ਇੱਕ ਅਗਸਤ ਤੋਂ ਬਿਲਕੁਲ ਜਿਹੜੀਆਂ ਇਹ ਚੀਜ਼ਾਂ ਲਾਗੂ ਹੋ ਰਹੀਆਂ ਨੇ ਔਰ ਇਹਨਾਂ ਚੀਜ਼ਾਂ ਦੀ ਸਾਵਧਾਨ ਰਹਿਣ ਲਈ ਤੁਹਾਨੂੰ ਜਿਹੜਾ Ik tara bole Punjabi channel ਇਹ ਨਿਊਜ਼ ਦਿਖਾ ਰਿਹਾ। ਸੋ ਤੁਸੀਂ ਇਸ ਰੂਲ ਨੂੰ ਹੁਣ ਤੋਂ ਹੀ ਫੋਲੋ ਕਰੋ, ਕਿਉਂਕਿ ਕਿਤੇ ਨਾ ਕਿਤੇ ਵੱਡੇ ਜੁਰਮਾਨੇ ਜਿਹੜੇ ਨੇ ਉਹ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ ਔਰ ਤੁਸੀਂ ਜਿਹੜਾ ਉਹ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ, ਇਹ ਕਦੋਂ ਤੋਂ ਹੋ ਰਹੇ ਨੇ ਔਰ ਇਹਦੇ ਕਾਨੂੰਨਾਂ ਦੇ ਵਿੱਚ ਕਿਵੇਂ ਬੱਚਿਆਂ ਨੂੰ ਅਵੇਅਰ ਕਰਨਾ ਹੈ ਔਰ ਕੀ ਕੀ ਆਉਂਦਾ, ਸੋ ਦੱਸੋ ਪਲੀਜ਼।
ਵੀਰ ਜੀ, ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਤੇ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਤੇ ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ, ਇੰਸਪੈਕਟਰ ਟ੍ਰੈਫਿਕ ਆਪਣੇ ਸਰਦਾਰ ਪ੍ਰੀਤਿੰਦਰ ਸਿੰਘ ਜੀ, ਉਹਨਾਂ ਨੇ ਜੋ ਸਾਨੂੰ ਨਿਰਦੇਸ਼ ਦਿੱਤੇ ਹਨ, ਅਸੀਂ ਸਕੂਲਾਂ 'ਚ ਵਿੱਚ ਜਾ ਕੇ ਸੈਮੀਨਾਰ ਲਗਾ ਰਹੇ ਹਾਂ, ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਇੱਕ ਅਗਸਤ ਤੋਂ ਨਵੇਂ ਕਾਨੂੰਨ ਲਾਗੂ ਹੋ ਰਹੇ ਹਨ।
ਇਹਦੇ ਵਿੱਚ ਸਰ ਜਿੱਦਾਂ ਕੋਈ ਛੋਟੀ ਉਮਰ ਦੇ ਬੱਚੇ ਨੇ ਜਾਂ ਇੱਕ ਹੋਰ ਵੀ ਸੁਣਨ ਚ ਆਇਆ ਵੀ ਜਿੱਦਾਂ ਕੋਈ ਪੜੋਸ ਤੋਂ ਗੱਡੀ ਮੰਗ ਕੇ ਲੈ ਜਾਂਦਾ, ਉਹ ਸਾਰਾ ਪਲੀਜ਼ ਦੱਸੋ, ਹਨਾ।
ਸਰ, ਇਹ ਠਾ ਜਿਹੜੇ ਬੱਚੇ ਅੰਡਰ ਏਜ ਨੇ, ਸਕੂਲਾਂ 'ਚ ਪੜ੍ਹਦੇ ਨੇ, ਕੋਈ ਬੁਲਟ 'ਤੇ ਆ ਰਿਹਾ, ਕੋਈ ਗੱਡੀ 'ਤੇ ਆ ਰਿਹਾ, ਅਤੇ ਜ਼ਿਆਦਾਤਰ ਦੇਖਿਆ ਗਿਆ ਵੀ ਕਈ ਬੱਚੇ ਗੱਡੀਆਂ 'ਤੇ ਵੀ ਆਉਂਦੇ ਨੇ, ਅਤੇ ਉਹਨਾਂ ਨੂੰ ਸੈਮੀਨਾਰ ਲਗਾ ਕੇ ਉੱਥੇ ਸਮਝਾਇਆ ਗਿਆ ਜੀ ਵੀ ਇੱਕ ਅਗਸਤ ਤੋਂ ਇਹ ਕਾਨੂੰਨ ਲਾਗੂ ਹੋ ਰਿਹਾ ਜੀ, ਜੋ ਪੱਚੀ ਹਜ਼ਾਰ ਰੁਪਏ ਜੁਰਮਾਨਾ, ਜਿਹਦੇ ਨਾਂ 'ਤੇ ਗੱਡੀ ਦੀ ਜਾਂ ਬਾਈਕ ਦੀ ਰਜਿਸ- ਰਜਿਸਟ੍ਰੇਸ਼ਨ ਆ, ਉਹਨੂੰ ਤਿੰਨ ਸਾਲ ਦੀ ਸਜ਼ਾ। ਅਤੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਬੱਚਿਆਂ ਨੂੰ, ਸਕੂਲਾਂ 'ਚ ਜਾ ਕੇ ਪ੍ਰਿੰਸੀਪਲਾਂ ਨੂੰ ਵੀ ਦੱਸਿਆ ਗਿਆ, ਪ੍ਰਿੰਸੀਪਲਾਂ ਨੇ ਆਪਣੇ ਉਹਨਾਂ ਦੇ ਗਰੁੱਪਾਂ 'ਚ ਪਾਇਆ ਗਿਆ, ਮਾਂ ਬਾਪ ਦੇ ਗਰੁੱਪਾਂ 'ਚ ਸਾਰਿਆਂ ਨੂੰ ਮਤਲਬ ਦੱਸਿਆ ਗਿਆ ਵੀ ਇੱਕ ਤਰੀਕ ਤੋਂ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਨਾ ਦੇ ਕੇ ਭੇਜੋ।
ਜਿਹੜੇ ਕੋਈ ਪੜੋਸੀ ਦੀ ਗੱਡੀ ਮੰਗ ਲੈਂਦਾ ਹੈ ਜਾਂ ਕੋਈ ਅ, ਯਾਰ ਦੋਸਤ ਦੀ ਗੱਡੀ ਮੰਗ ਲੈਂਦਾ ਹੈ, ਉਹਦੇ ਉੱਪਰ ਵੀ ਸਖਤ ਕਾਨੂੰਨ ਲਾਗੂ ਹੋਣਗੇ?
ਹਾਂਜੀ, ਜਿਹੜਾ ਕੋਈ ਪੜੋਸੀ ਦੀ ਗੱਡੀ ਮੰਗ ਕੇ ਲੈ ਕੇ ਆਉਂਦਾ, ਅੰਡਰ ਏਜ ਆ ਬੱਚਾ, ਅਤੇ ਅਸੀਂ ਸਾਰੇ ਮਤਲਬ ਸਮਾਣਾ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਕਿਸੇ ਨੂੰ ਗੱਡੀ ਦੇਣ ਤੋਂ ਗੁਰੇਜ਼ ਕਰੋ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਸਰ।
Thank you ਜੀ।